ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਸ਼ਬਦ ਬਾਣੀ ਸਤਿਗੁਰੂ ਰਵਿਦਾਸ ਜੀਓ ਕੀ। ਕਿਹ ਵਿਧਿ ਅਬ ਸਿਮਰੋ ਰੇ ਅਤਿ ਦੁਰਲਭ ਦੀਨ ਦਿਆਲ। ਮੈਂ ਮਹਾ ਵਿਸ਼ੇ ਅਧਿਕ ਆਤੁਰ ਕਾਮਨਾ ਕੀ ਝਾਲ। ਟੇਕ। ਕਹਾਂ ਡਿੰਬ ਬਾਹਰ ਕੀਏ ਹਰ ਕਨਕ ਕਸੌਟੀ ਹਾਰ। ਬਾਹਰ ਭੀਤਰ ਸਾਖ ਤੂੰ ਹੋ ਕੀਓ ਸੂ ਸੋ ਅਧਿਆਰ। ਕਹਾਂ ਭਇਓ ਬਹੁਤ ਪਾਖੰਡ ਕੀਏ ਹਰ ਹਿਰਦੇ ਸੁਪਨੇ ਨ ਜਾਣ। ਜੋ ਦਾਰਾ ਵਿਭਚਾਰਨੀ ਮੁਖ ਪਤਵਰਤਾ ਯਹ ਆਨ। ਮੈਂ ਹਿਰਦੇ ਹਾਰ ਬੈਠਿਓ ਹਰ ਮੋ ਪੈ ਸਰਿਓ ਨ ਏਕੋ ਕਾਜ। ਭਾਵ ਭਗਤ ਰਵਿਦਾਸ ਦੇ ਪ੍ਰਤਪਾਲ ਕਰੋ ਮੋਹਿ ਆਜ। ਮੈਂ ਹਿਰਦੇ ਹਾਰ ਬੈਠਿਓ ਹਰ ਮੋ ਪੈ ਸਰਿਓ ਨ ਏਕੋ ਕਾਜ। ਭਾਵ ਭਗਤ ਰਵਿਦਾਸ ਦੇ ਪ੍ਰਤਪਾਲ ਕਰੋ ਮੋਹਿ ਆਜ। ਸਤਨਾਮ। ਬੋਲਣਾ ਜੀ ਸਦਾ ਹੀ ਸਤਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ।